ਇਸ ਵੇਲੇ ਦੇਸ਼ ਦੇ ਵਿੱਚ ਬਹੁਤ ਕੁਝ ਚੱਲਦਾ ਪਿਆ। ਇੱਕ ਤਾਂ ਅੰਤਰਰਾਸ਼ਟਰੀ ਡਿਸਟਰਬੈਂਸ ਕਹਿ ਸਕਦੇ ਹਾਂ ਜਾਂ ਟੈਨਸ਼ਨ ਕਹਿ ਸਕਦੇ ਹਾਂ, ਜੋ ਅਚਾਨਕ ਕਸ਼ਮੀਰ ਦੇ ਵਿੱਚ ਸ਼ੁਰੂ ਹੋ ਗਈ ਪਹਿਲਗਾਮ ਹਮਲੇ ਤੋਂ ਬਾਅਦ। ਦੂਸਰਾ, ਜਿਹੜੇ ਕਿਸਾਨ ਹੈ ਉਹਨਾਂ ਦੀ ਮੀਟਿੰਗ ਮੁਲਤਵੀ ਹੋ ਗਈ, ਕਿਸਾਨ ਆਪਣੇ ਰੋਸ ਦੇ ਵਿੱਚ ਨੇ। BBMB ਦਾ ਮਸਲਾ, ਹਰਿਆਣੇ ਨੂੰ ਪਾਣੀ ਦਾ ਮਸਲਾ ਦੁਬਾਰਾ ਤੂਲ ਫੜਦਾ ਨਜ਼ਰ ਆ ਰਿਹਾ, ਯਾਨੀ ਕਿ ਪੋਲੀਟੀਕਲ ਟੈਨਸ਼ਨ ਵੀ ਨਾਲ ਨਾਲ ਨਜ਼ਰ ਆ ਰਹੀ ਹੈ, ਖਾਸ ਤੌਰ ਦੇ ਉੱਤੇ ਸਰਹੱਦੀ ਸੂਬੇ ਪੰਜਾਬ ਦੇ ਅੰਦਰ। ਪਰ ਇਹਦੇ ਨਾਲ ਇਹ ਨਹੀਂ ਭੁੱਲਣਾ ਚਾਹੀਦਾ ਕਿ ਲੁਧਿਆਣੇ ਦੀ ਜ਼ਿਮਨੀ ਚੋਣ ਵੀ ਆਉਣ ਵਾਲੀ ਹੈ, ਹਾਲਾਂਕਿ ਡੇਟ ਨਿਰਧਾਰਤ ਨਹੀਂ ਹੋਈ ਪਰ ਆਉਣ ਵਾਲੀ ਹੈ। ਹੁਣ ਇੱਕ ਸਵਾਲ ਪੰਥਕ ਸਫਾਂ ਦੇ ਵਿੱਚ ਜਾਂ ਪੰਥਕ ਸਿਆਸਤ ਨਾਲ ਜੁੜਿਆ ਹੋਇਆ ਇਹ ਹੈ ਕਿ ਜਿੱਥੇ ਬਾਕੀ ਸਿਆਸੀ ਪਾਰਟੀਆਂ ਇਹ ਚੋਣ ਲੜਨਗੀਆਂ, ਉੱਥੇ ਕੀ ਪੰਜ ਮੈਂਬਰੀ ਕਮੇਟੀ ਜਿਹੜੀ ਸੰਭਾਵੀ ਤੌਰ ਤੇ ਆਉਂਦੇ ਸਮੇਂ ਵਿੱਚ ਇੱਕ ਪਾਰਟੀ ਦਾ ਰੂਪ ਅਖਤਿਆਰ ਕਰ ਸਕਦੀ ਹੈ, ਉਹ ਪੰਜ ਮੈਂਬਰੀ ਕਮੇਟੀ ਵੀ ਇਹ ਚੋਣ ਲੜੇਗੀ? ਯਾਨੀ ਕਿ ਕੀ ਕੋਈ ਆਜ਼ਾਦ ਤੌਰ ਦੇ ਉੱਤੇ ਪੰਜ ਮੈਂਬਰੀ ਕਮੇਟੀ ਦੀ ਬੈਕਿੰਗ ਦੇ ਨਾਲ ਇਹ ਚੋਣ ਲੜੇਗਾ? ਹਾਲਾਂਕਿ ਲੁਧਿਆਣੇ ਤੋਂ ਬਹੁਤ ਸਾਰੇ ਲੀਡਰ ਅੱਗੇ ਆ ਸਕਦੇ ਨੇ। ਲੁਧਿਆਣੇ ਦੇ ਵਿੱਚ ਪਿੱਛੇ ਜਿਹੇ ਪੰਜ ਮੈਂਬਰੀ ਕਮੇਟੀ ਨੇ ਬੜੀ ਵੱਡੀ ਬੈਠਕ ਵੀ ਕੀਤੀ ਹੈ, ਜਿਹਨੂੰ ਕਹਿ ਸਕਦੇ ਹਾਂ ਕਿ ਆਪਣੇ ਕੰਮਾਂ ਦੀ ਰਿਵਿਊ ਬੈਠਕ ਕੀਤੀ ਗਈ, ਪੂਰਾ ਰਿਵਿਊ ਲਿਆ ਗਿਆ ਕਿ ਕੀ ਕੁਝ ਹੋਇਆ, ਕਿੰਨੀਆਂ ਟਿਕਟਾਂ ਗਈਆਂ, ਕਿੰਨੀਆਂ ਵਾਪਸ ਆਈਆਂ। ਕੀ ਇਹਦੇ ਦਰਮਿਆਨ ਕੀ ਲੁਧਿਆਣਾ ਵੈਸਟ ਤੋਂ ਇੱਕ ਆਜ਼ਾਦ ਉਮੀਦਵਾਰ ਰੱਖ ਕੇ ਪੰਜ ਮੈਂਬਰੀ ਕਮੇਟੀ ਦੀ ਬੈਕਿੰਗ ਦੇ ਨਾਲ ਸਿਆਸਤ ਵਿੱਚ ਵੀ ਉਤਰਿਆ ਜਾਵੇਗਾ? ਵੱਡਾ ਸਵਾਲ ਇਹ ਹੈ। ਜੇ ਲੁਧਿਆਣਾ ਪਾਰਲੀਮੈਂਟਰੀ ਹਲਕੇ ਦੀ ਗੱਲ ਕੀਤੀ ਜਾਵੇ ਤਾਂ ਉਹਦੇ ਵਿੱਚ ਮਨਪ੍ਰੀਤ ਇਆਲੀ ਇੱਕ ਵੱਡਾ ਚਿਹਰਾ ਹੈਗੇ ਨੇ। ਹਾਲਾਂਕਿ ਹੈ ਤਾਂ ਦਾਖੇ ਤੋਂ, ਉਹਨਾਂ ਦੀ ਕਨਸਟੀਟੂਐਂਸੀ ਦਾਖਾ ਵਿਧਾਨ ਸਭਾ ਕਨਸਟੀਟੂਐਂਸੀ, ਪਰ ਲੁਧਿਆਣੇ ਦੇ ਵਿੱਚ ਇੱਕ ਵੱਡਾ ਨਾਮ ਬੇਸ਼ੱਕ ਹੈ। ਔਰ ਕੀ ਮਨਪ੍ਰੀਤ ਇਆਲੀ ਦਾ ਰਸੂਖ ਜਾਂ ਪੰਜ ਮੈਂਬਰੀ ਕਮੇਟੀ ਦਾ ਰਸੂਖ ਸਿਆਸਤ ਵੱਲ ਨੂੰ ਪੈਰ ਧਰ ਦੇਵੇਗਾ? ਕੀ ਪੰਜ ਮੈਂਬਰੀ ਕਮੇਟੀ ਸਿਆਸਤ ਵਿੱਚ ਆਉਣ ਦੀ ਸ਼ੁਰੂਆਤ ਇਸ ਜ਼ਿਮਨੀ ਚੋਣ ਤੋਂ ਕਰ ਲਵੇਗੀ? ਵੱਡਾ ਸਵਾਲ ਅਜੇ ਵੀ ਇਹੀ ਬਣਦਾ ਜਾ ਰਿਹਾ ਹੈ। ਇੱਕ ਪਾਸੇ ਬਾਕੀ ਸਿਆਸੀ ਪਾਰਟੀਆਂ ਤੀਵਰਤਾ ਦੇ ਨਾਲ ਇਸ ਇਲੈਕਸ਼ਨ ਵੱਲ ਨਿਗਾਹ ਰੱਖੀ ਬੈਠੀਆਂ ਨੇ ਤੇ ਦੂਸਰੇ ਪਾਸੇ ਸਵਾਲ ਇਹ ਖੜਾ ਹੋ ਰਿਹਾ, ਕੀ ਕੁਝ ਹੋਵੇਗਾ ਦੱਸਦੇ ਰਵਾਂਗੇ, ਬਣੇ ਰਹੋ one india punjabi ਤੇ।